ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਨੂੰ ਲੈ ਕੇ ਫੈਸਲੇ ਹੋਏ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਲਗਾਤਾਰ ਪੰਜਾਬ ਦੇ ਨੌਜਵਾਨਾਂ ਨੂੰ ਕਿਵੇਂ ਰੁਜ਼ਗਾਰ ਦੇਣਾਗਾ, ਪੰਜਾਬ ਦੇ ਮੁੰਡੇ ਕੁੜੀਆਂ ਨੂੰ ਕਿਵੇਂ ਅਸੀਂ ਪੰਜਾਬ ਸਰਕਾਰ ਦੇ ਅੰਦਰ ਲਿਆ ਕੇ ਸੇਵਾਵਾਂ ਦੇ ਖੇਤਰ 'ਚ ਕੰਮ ਤੇ ਲਾਉਣਾਗਾ, ਉਸ ਨੂੰ ਲੈ ਕੇ ਪੰਜਾਬ ਦੇ ਜੋ ਐਨ ਆਰ ਆਈ ਭਰਾ ਵਿਦੇਸ਼ਾਂ 'ਚ ਰਹਿੰਦੇ ਨੇ ਉਹਨਾਂ ਨੂੰ ਲੈ ਕੇ, ਪੰਜਾਬ ਦੇ ਅੰਦਰ ਸਪੋਰਟਸ ਨੂੰ ਲੈ ਕੇ, ਪੰਜਾਬ ਦੇ ਅੰਦਰ ਮੁਲਾਜ਼ਮਾਂ ਨੂੰ ਲੈ ਕੇ ਬਹੁਤ ਸਾਰੇ ਅਹਿਮ ਫੈਸਲੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਏ ਗਏ। ਕਾਫੀ ਲੰਬੇ ਅਰਸੇ ਤੋਂ ਪੰਜਾਬ ਕੈਬਨਿਟ ਦੀ ਮੀਟਿੰਗ ਨਹੀਂ ਹੋਈ ਸੀ, ਇਸ ਕਰਕੇ ਏਜੰਡੇ ਕਾਫੀ ਸੀ, ਇਸ ਗੱਲ ਕਰਕੇ ਮੀਟਿੰਗ ਜਿਹੜੀ ਆ ਬਹੁਤ ਲੰਬੀ ਚੱਲੀ ਆ। ਬਹੁਤ ਸਾਰੇ ਡਿਪਾਰਟਮੈਂਟਾਂ ਦੀਆਂ ਐਨੂਅਲ ਰਿਪੋਰਟਾਂ, ਸਾਲਾਨਾ ਰਿਪੋਰਟਾਂ ਕਾਫੀ ਲੰਬੀਆਂ ਹੁੰਦੀਆਂ ਨੇ, ਇਸ ਗੱਲ ਕਰਕੇ ਉਹ ਸਾਰੀਆਂ ਰਿਪੋਰਟਾਂ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਟੇਬਲ ਹੋਈਆਂ, ਜਿਨ੍ਹਾਂ ਤੇ ਵਿਚਾਰ ਵਟਾਂਦਰਾ ਹੋਇਆ, ਜਿਨ੍ਹਾਂ ਨੂੰ ਪਾਸ ਕੀਤਾ ਗਿਆ। ਮੈਂ ਸਭ ਤੋਂ ਪਹਿਲਾਂ ਇਸ ਮੁੱਦੇ ਤੇ ਆਉਣਾ ਕਿ ਪੰਜਾਬ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਅਸੀਂ ਸਪੈਸ਼ਲ ਸੈਸ਼ਨ ਜਿਹੜਾ ਇਸੇ ਮਹੀਨੇ ਚੌਵੀ ਤੇ ਪੱਚੀ ਤਰੀਕ ਨੂੰ, ਚੌਵੀ ਤੇ ਪੱਚੀ ਫਰਵਰੀ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਕਿਉਂਕਿ ਕਾਫੀ ਅਰਸੇ ਤੋਂ ਕੁਝ ਬਿੱਲ, ਕੁਝ ਸੰਵਿਧਾਨਿਕ ਕੰਮਕਾਰ ਪੈਂਡਿੰਗ ਪਏ ਸੀਗੇ। ਸੋ ਚੌਵੀ ਤੇ ਪੱਚੀ ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਜਾ ਰਿਹਾ, ਜਿਹਦੇ ਅੰਦਰ ਜਿਹਦੇ ਅੰਦਰ ਜਿਹੜੇ ਪੈਂਡਿੰਗ ਬਿੱਲ ਨੇਗੇ, ਜਿਹੜਾ ਪੈਂਡਿੰਗ ਸੰਵਿਧਾਨਿਕ ਕੰਮਕਾਰ ਆ ਪੰਜਾਬ ਸਰਕਾਰ ਦਾ, ਉਹ ਪਾਸ ਕੀਤਾ ਜਾਊਗਾ। ਸੋ ਚੌਵੀ ਤੇ ਪੱਚੀ ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਅਸੀਂ ਬੁਲਾਇਆ ਗਿਆ। ਇਹ ਅੱਜ ਦੀ ਕੈਬਨਿਟ ਦਾ ਅਹਿਮ ਫੈਸਲਾ ਗਾ, ਜਿਹਦੇ ਨਾਲ ਮੈਂ ਸਮਝਦਾ ਕਾਫੀ ਸਾਰਾ ਵਿਧਾਨਕ ਸੰਵਿਧਾਨਿਕ ਕੰਮਕਾਰ ਜਿਹੜਾ ਉਹ ਪਾਸ ਹੋਊਗਾ।
ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਈ ਆ, ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਉਸ ਸਮੇਂ ਤੋਂ ਲੈ ਕੇ ਲਗਾਤਾਰ ਅਸੀਂ ਰੋਜ਼ਗਾਰ ਲੋਕਾਂ ਨੂੰ ਦੇਣ ਵੱਲ ਵਧ ਰਹੇ ਹਾਂ। ਹੁਣ ਤੱਕ ਲਗਭਗ ਪੰਜਾਹ ਹਜ਼ਾਰ ਤੋਂ ਉੱਪਰ ਪੋਸਟਾਂ ਸਰਕਾਰ ਪੂਰੇ ਪੌਣੇ ਤਿੰਨ ਸਾਲ ਦੇ ਸਮੇਂ ਦੇ ਦੌਰਾਨ ਪੰਜਾਹ ਹਜ਼ਾਰ, ਲਗਭਗ ਪੰਜਾਹ ਹਜ਼ਾਰ ਪੋਸਟਾਂ ਅਸੀਂ ਪੰਜਾਬ ਦੀਆਂ ਭਰ ਚੁੱਕੇ ਹਾਂ, ਜਿਹਦੇ ਅੰਦਰ ਸਾਡੇ ਕੰਪੀਟੈਂਟ ਬੱਚੇ ਜਿਹੜੇ ਨੇਗੇ ਉਹ ਆ ਕੇ ਆਪਣੀਆਂ ਸਾਡੀਆਂ ਸਰਕਾਰ ਦੇ ਨਾਲ ਸੇਵਾਵਾਂ ਦੇ ਰਹੇ ਨੇਗੇ ਔਰ ਸਰਕਾਰ ਦਾ ਕੰਮਕਾਰ ਜਿਹੜਾ ਬਿਹਤਰ ਬਣਾ ਰਹੇ ਨੇਗੇ। ਪੰਜਾਹ ਹਜ਼ਾਰ ਪੋਸਟਾਂ ਅਸੀਂ ਹੁਣ ਤੱਕ ਭਰ ਚੁੱਕੇ ਹਾਂ। ਉਸੇ ਕੜੀ ਦੇ ਤਹਿਤ, ਉਸੇ ਲੜੀ ਦੇ ਤਹਿਤ ਲਗਾਤਾਰ ਇਹ ਪੋਸਟਾਂ ਜਿਹੜੀਆਂ ਅਸੀਂ ਹੋਰ ਮੁੜ ਸੁਰਜੀਤ ਵੀ ਕਰ ਰਹੇ ਹਾਂ ਔਰ ਨਵੀਆਂ ਪੋਸਟਾਂ ਦੀ ਸਥਾਪਨਾ ਵੀ ਕਰ ਰਹੇ ਹਾਂ, ਤਾਂ ਕਿ ਸਾਡੇ ਡਿਪਾਰਟਮੈਂਟਾਂ ਦੇ ਅੰਦਰ ਸਾਡੇ ਯੰਗ ਜਨਰੇਸ਼ਨ ਨੌਜਵਾਨ ਜਿਹੜੇ ਨੇਗੇ ਉਹ ਆਪਣੀਆਂ ਸੇਵਾਵਾਂ ਦੇ ਸਕਣ। ਇਸੇ ਤਰ੍ਹਾਂ ਕੁਝ ਪੋਸਟਾਂ ਜਿਹੜੀਆਂ ਸੀਗੀਆਂ ਉਹ ਰਾਜਪਾਲ ਜੀ ਦੇ ਆਫਿਸ ਦੇ ਅੰਦਰ, ਮਾਨਯੋਗ ਗਵਰਨਰ ਸਾਹਿਬ ਦੇ ਆਫਿਸ ਦੇ ਅੰਦਰ, ਉੱਥੇ ਅਸੀਂ ਲਗਭਗ ਤਿੰਨ ਪੋਸਟਾਂ ਦੀ ਸਥਾਪਨਾ ਕੀਤੀ ਆ। ਇਸ ਤੋਂ ਬਿਨਾਂ ਪੰਜਾਬ ਰਾਜ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ, ਲੀਗਲ ਅਥਾਰਟੀ ਜਿਹੜੀ ਆ, ਉਹਦੇ ਅੰਦਰ ਬਾਈ ਪੋਸਟਾਂ ਪ੍ਰੋਸੈਸ ਸਰਵਰ ਦੀਆਂ, ਜਿਹੜੇ ਸੰਮਣ ਵੰਡਣ ਦਾ ਕੰਮ ਕਰਦੇ ਨੇਗੇ, ਬਾਈ ਪੋਸਟਾਂ ਦੀ ਸਥਾਪਨਾ ਕੀਤੀ ਆ। ਇਸੇ ਤਰੀਕੇ ਯੁਵਕ ਸੇਵਾਵਾਂ ਡਿਪਾਰਟਮੈਂਟ ਦੇ ਵਿੱਚ ਤਿੰਨ ਪੋਸਟਾਂ ਦੀ ਮਲੇਰਕੋਟਲੇ ਸਥਾਪਨਾ ਹੋਈ ਆ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦੇ ਆ, ਕਿਉਂਕਿ ਪਿੱਛੇ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ ਖੇਡਣ ਲਈ ਅਸੀਂ ਪਹਿਲਾਂ ਹੀ ਪਾਲਿਸੀ ਬਣਾਈ ਹੈਗੀ। ਸੋ ਉਸੇ ਦੇ ਤਹਿਤ ਅਸੀਂ ਪੰਜਾਬ ਦੇ ਅੰਦਰ ਤੇਰਾਂ ਤੇਰਾਂ ਡਾਕਟਰ ਭਰਤੀ ਕਰਨ ਜਾ ਰਹੇ ਹਾਂ, ਜਿਹੜੇ ਸਪੈਸ਼ਲੀ ਜਿਹੜੇ ਮੈਂ ਸਮਝਦਾ ਸਪੋਰਟਸ ਇੰਜਰੀ ਨਾਲ ਸੰਬੰਧਿਤ ਹੋਣਗੇ। ਜਿਹੜੇ ਸਾਡੇ ਬੱਚੇ ਖੇਡਦੇ ਨੇਗੇ, ਜਦੋਂ ਖੇਡਾਂ ਦੇ ਦੌਰਾਨ ਉਹਨਾਂ ਨੂੰ ਕੋਈ ਸੱਟ ਲੱਗ ਜਾਂਦੀ ਆ, ਕੋਈ ਉਹਨਾਂ ਨੂੰ ਇੰਜਰੀ ਆ ਜਾਂਦੀ ਆ, ਕੋਈ ਉਹਨਾਂ ਨੂੰ ਮੈਡੀਕਲੀ ਪ੍ਰੋਬਲਮ ਆ ਜਾਂਦੀ ਆ, ਤਾਂ ਸਪੈਸ਼ਲ ਜਿਹੜੇ ਅਸੀਂ ਸਪੋਰਟਸ ਦੇ ਖੇਤਰ ਦੇ ਅੰਦਰ ਤੇਰਾਂ ਸਪੈਸ਼ਲ ਸਪੋਰਟਸ ਨਾਲ ਸੰਬੰਧਿਤ ਡਾਕਟਰਾਂ ਦੀ ਭਰਤੀ ਕਰਨ ਜਾ ਰਹੇ ਹਾਂ। ਇਹ ਇੱਕ ਅਹਿਮ ਫੈਸਲਾ ਗਾ। ਪਹਿਲਾਂ ਹੀ ਆਲਰੇਡੀ ਜਿਹੜਾ ਅਸੀਂ ਡਾਇਰੈਕਟਰ ਸਪੋਰਟਸ ਮੈਡੀਸਨ ਬਣਾ ਚੁੱਕੇ ਹਾਂ। ਸੋ ਇਹ ਤੇਰਾਂ ਪੋਸਟਾਂ ਦੀ ਸਥਾਪਨਾ ਅੱਜ ਹੋਈ ਆ। ਇਸ ਤੋਂ ਬਿਨਾਂ ਡਰਾਈਵਰ, ਆਬਕਾਰੀ ਤੇ ਕਰ ਵਿਭਾਗ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਅੰਦਰ ਤਰਵੰਜਾ ਪੋਸਟਾਂ ਜਿਹੜੀਆਂ ਉਹ ਡਰਾਈਵਰਾਂ ਦੀਆਂ, ਉਹ ਅਸੀਂ ਬੜੀ ਜਲਦੀ ਭਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦੇ ਹਾਂ, ਅੱਠ ਸੌ ਬਾਈ ਪੋਸਟਾਂ ਅੱਠ ਸੌ ਬਾਈ ਪੋਸਟਾਂ ਜਿਹੜੀਆਂ ਨੇ ਉਹ ਸਿਹਤ ਤੇ ਪਰਿਵਾਰ ਭਲਾਈ, ਯਾਨੀ ਕਿ ਸਾਡੇ ਹੈਲਥ ਸੈਕਟਰ ਦੇ ਅੰਦਰ, ਸਾਡੇ ਸਿਹਤ ਖੇਤਰ ਦੇ ਅੰਦਰ ਅਸੀਂ ਲੈਬ ਟੈਕਨੀਸ਼ੀਅਨ ਦੀਆਂ ਇੱਕ ਸੌ ਉੱਨੀ ਪੋਸਟਾਂ, ਸਟਾਫ ਨਰਸ ਦੀਆਂ ਤਿੰਨ ਸੌ ਗਿਆਰਾਂ ਪੋਸਟਾਂ, ਇਸੇ ਤਰੀਕੇ ਮਲਟੀਪਰਪਜ਼ ਹੈਲਥ ਵਰਕਰਸ ਦੀਆਂ ਇੱਕ ਸੌ ਬਾਰਾਂ ਪੋਸਟਾਂ, ਮਲਟੀਪਰਪਜ਼ ਹੈਲਥ ਵਰਕਰ ਮੇਲ ਦੋ ਸੌ ਸੱਤਰ ਪੋਸਟਾਂ, ਕੁੱਲ ਅੱਠ ਸੌ ਬਾਈ ਪੋਸਟਾਂ ਜਿਹੜੀਆਂ ਨੇ ਉਹ ਸਿਹਤ ਸੇਵਾਵਾਂ ਦੇ ਅੰਦਰ ਭਰਤੀ ਕਰਨ ਜਾ ਰਹੇ ਹਾਂ, ਤਾਂ ਕਿ ਸਾਡੀਆਂ ਸਿਹਤ ਸੇਵਾਵਾਂ ਜਿਹੜੀਆਂ ਨੇ ਹੋਰ ਬਿਹਤਰ ਹੋ ਸਕਣ। ਇਸ ਤੋਂ ਅੱਠ ਸੌ ਬਾਈ, ਪਲੀਜ਼ ਬਾਅਦ ਚ ਕਲੀਅਰ ਕਰ ਦੂੰ। ਅੱਠ ਸੌ ਬਾਈ ਟੋਟਲ ਪੋਸਟਾਂ ਜਿਹੜੀਆਂ ਇੱਥੇ ਇਹਨਾਂ ਦੀ ਸਥਾਪਨਾ ਹੋਈ ਆ। ਇਸ ਤੋਂ ਬਿਨਾਂ ਜਿਹੜਾ ਸਾਡੇ ਪੰਜਾਬ ਦੇ ਅੰਦਰ ਸਾਡੇ ਟੀਚਰ ਨੇ, ਜਿਹੜੇ ਸਾਡੇ ਮੈਂ ਸਮਝਦਾ ਸਪੋਰਟਸ ਨਾਲ ਸੰਬੰਧਿਤ ਟੀਚਰ ਨੇਗੇ, ਜਿਨ੍ਹਾਂ ਨੂੰ ਪੀਟੀਆਈ ਟੀਚਰ ਕਹਿ ਦਿੰਦੇ ਹੈਗੇ, ਉਹ ਵੱਖ-ਵੱਖ ਡਿਪਾਰਟਮੈਂਟਾਂ ਤਹਿਤ ਅਸੀਂ ਦੋ ਹਜ਼ਾਰ ਉਹ ਵੀ ਭਰਤੀ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਮੈਡੀਕਲ ਤੇ ਸਿੱਖਿਆ ਦੇ ਖੇਤਰ, ਖੋਜ ਦੇ ਖੇਤਰ ਦੇ ਅੰਦਰ ਉੱਥੇ ਵੀ ਅਸੀਂ ਲਗਭਗ ਸਤਾਨਵੇਂ ਪੋਸਟਾਂ ਜਿਹੜੀਆਂ ਸਪੈਸ਼ਲਿਸਟ ਰੈਜ਼ੀਡੈਂਟ ਡਾਕਟਰ ਨੇ, ਉਹਨਾਂ ਦੀਆਂ ਭਰਤੀ ਕਰਨ ਜਾ ਰਹੇ ਹਾਂ। ਕੁੱਲ ਮੈਂ ਸਮਝਦਾਗਾ ਅੱਜ ਤਿੰਨ ਹਜ਼ਾਰ ਤੋਂ ਉੱਪਰ ਪੋਸਟਾਂ ਦੀ ਰਚਨਾ ਜਿਹੜੀ ਆ ਇਸ ਪੰਜਾਬ ਦੀ ਕੈਬਨਿਟ ਨੇ ਕੀਤੀ ਹੈ, ਤਾਂ ਕਿ ਸਾਡੇ ਬੱਚੇ ਜਿਹੜੇ ਨੇਗੇ ਉਹ ਪੰਜਾਬ ਦੇ ਅੰਦਰ ਰਹਿ ਕੇ ਆਪਣੀਆਂ ਸੇਵਾਵਾਂ ਦੇ ਸਕਣ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਬਹੁਤ ਸਾਰੇ ਪ੍ਰਵਾਸੀ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਫੋਰਨ ਦੇ ਅੰਦਰ ਜਾ ਕੇ, ਬਾਹਰਲੇ ਦੇਸ਼ਾਂ ਦੇ ਅੰਦਰ ਜਾ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉੱਥੇ ਆਪਣਾ ਕੰਮ ਕਰ ਰਹੇ ਨੇਗੇ, ਉਹਨਾਂ ਦੇ ਬਹੁਤ ਸਾਰੇ ਡਿਸਪਿਊਟ ਜਿਹੜੇ ਨੇਗੇ ਉਹ ਪੰਜਾਬ 'ਚ ਪੈਦਾ ਹੋ ਜਾਂਦੇ ਸੀਗੇ। ਉਹਨਾਂ ਨੂੰ ਨਜਿੱਠਣ ਦੇ ਲਈ ਅਸੀਂ ਸਪੈਸ਼ਲ ਪੋਸਟਾਂ ਦਾ, ਸਪੈਸ਼ਲ ਜਿਹੜੀਆਂ ਅਦਾਲਤਾਂ ਦਾ ਗਠਨ ਕੀਤਾਗਾ। ਪੰਜਾਬ ਦੇ ਅੰਦਰ ਸਪੈਸ਼ਲ ਅਦਾਲਤਾਂ ਦਾ ਗਠਨ ਹੋਇਆ, ਜਿਹਦੇ ਨਾਲ ਐਨ ਆਰ ਆਈ ਦੇ ਮਾਮਲੇ ਜਿਹੜੇ ਨੇਗੇ ਉਹਨਾਂ ਨੂੰ ਨਿਪਟਾਉਣ ਦੇ ਅੰਦਰ ਬੜੀ ਤੇਜ਼ੀ ਆਊਗੀ। ਪੰਜਾਬ ਦੇ ਅੰਦਰ ਅਸੀਂ ਛੇ ਅਦਾਲਤਾਂ ਬਣਾ ਰਹੇ ਹਾਂਗੇ ਜਿਹੜੀਆਂ ਸੁਪੀਰੀਅਰ ਜੁਡੀਸ਼ੀਅਲ ਹੋਣਗੀਆਂ, ਯਾਨੀ ਕਿ ਐਡੀਸ਼ਨਲ ਸੈਸ਼ਨ ਜੱਜ ਲੈਵਲ ਦੀਆਂ ਅਸੀਂ ਕੋਰਟਾਂ ਸਥਾਪਿਤ ਕਰ ਰਹੇ ਹਾਂ, ਜਿਹਦੇ ਅੰਦਰ ਜਿਹਦੇ ਅੰਦਰ ਜਿਹੜੇ ਐਨ ਆਰ ਆਈ ਨੇਗੇ ਉਹਨਾਂ ਦੇ ਮਾਮਲਿਆਂ ਤੇ ਵਿਚਾਰ ਹੋਊਗਾ, ਉਹਨਾਂ ਦੇ ਮਾਮਲਿਆਂ ਨੂੰ ਸਪੀਡੀ ਯਾਨੀ ਬੜੀ ਤੇਜ਼ੀ ਦੇ ਨਾਲ ਉਹਨਾਂ ਦਾ ਫੈਸਲਾ ਹੋਊਗਾ। ਔਰ ਇਸ ਤੋਂ ਬਿਨਾਂ ਤਿੰਨ ਚਾਰ ਜਿਹੜੀਆਂ ਕੋਰਟਾਂ ਨੇਗੀਆਂ ਉਹ ਐਡੀਸ਼ਨਲ ਸੈਸ਼ਨ ਜੱਜ ਦੀਆਂ ਬਣਾ ਰਹੇ ਹਾਂਗੇ, ਤਿੰਨ ਕੋਰਟਾਂ ਜਿਹੜੀਆਂ ਨੇਗੀਆਂ ਉਹ ਜੂਨੀਅਰ ਸਬ ਜੱਜ ਦੀਆਂ ਯਾਨੀ ਕਿ ਲੋਅਰ ਜੁਡੀਸ਼ਰੀ ਦੀਆਂ ਬਣਾ ਰਹੇ ਹਾਂ, ਤਾਂ ਕਿ ਉੱਥੇ ਫੈਸਲੇ ਜਲਦੀ ਤੇਜ਼ੀ ਨਾਲ ਹੋ ਸਕਣ। ਔਰ ਕੁੱਲ ਇਹਦੇ ਲਈ ਜਿਹੜਾ ਉਹਨਾਂ ਦਾ ਨਾਲ ਦਾ ਸਟਾਫ ਆ, ਇੱਕੀ ਪੋਸਟਾਂ ਸਬ ਜੱਜ ਜੂਨੀਅਰ ਡਿਵੀਜ਼ਨ ਦੇ ਲਈ ਔਰ ਲਗਭਗ ਚਾਲੀ ਪੋਸਟਾਂ ਜਿਹੜੀਆਂ ਨੇਗੀਆਂ ਉਹ ਐਡੀਸ਼ਨਲ ਸੈਸ਼ਨ ਜੱਜ ਦੇ ਲਈ, ਜਿਹਦੇ ਵਿੱਚ ਅਸੀਂ ਸਪੈਸੀਫਿਕਲੀ ਜੇ ਮੈਂ ਗੱਲ ਕਰਾਂ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਐਸਬੀਐਸ ਨਗਰ, ਇਹਨਾਂ ਦੇ ਵਿੱਚ ਅਸੀਂ ਇੱਕ ਇੱਕ ਜਿਹੜੀ ਸਪੈਸ਼ਲ ਕੋਰਟ ਆ ਉਹ ਐਨ ਆਰ ਆਈ ਦੀ ਬਣਾਈ ਆ, ਤਾਂ ਕਿ ਐਨ ਆਰ ਆਈ ਦੇ ਮਾਮਲੇ ਜਿਹੜੇ ਨੇਗੇ ਇਹ ਇੱਥੇ ਹੀ ਹੱਲ ਹੋ ਸਕਣ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਨਹੀਂ ਤਾਂ ਦੂਸਰੀਆਂ ਅਦਾਲਤਾਂ ਦੇ ਅੰਦਰ ਕਾਫੀ ਸਮਾਂ ਲੱਗ ਜਾਂਦਾਗਾ। ਪਰ ਇਹ ਚਾਰ ਕੋਰਟਾਂ ਜਿਹੜੀਆਂ ਅਸੀਂ ਐਡੀਸ਼ਨਲ ਸੈਸ਼ਨ ਜੱਜ ਲੈਵਲ ਦੀਆਂ ਔਰ ਜੂਨੀਅਰ ਜਿਹੜੇ ਹੈਗੇ ਨੇਗੇ ਸਬ ਜੱਜ ਦੀਆਂ, ਉਹ ਵੀ ਪੰਜਾਬ ਦੇ ਅੰਦਰ ਸਥਾਪਨਾ ਕੀਤੀ ਹੈ, ਤਾਂ ਕਿ ਬੜੇ ਅੱਛੇ ਤਰੀਕੇ ਦੇ ਨਾਲ, ਬੜੀ ਤੇਜ਼ੀ ਦੇ ਨਾਲ ਜਿਹੜਾ ਇਹਨਾਂ ਦਾ ਫੈਸਲਾ ਹੋ ਸਕੇ। ਇਹ ਵੀ ਇੱਕ ਬਹੁਤ ਵੱਡਾ, ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਮਸਲਾ ਸੀਗਾ, ਉਹਦਾ ਵੀ ਅੱਜ ਹੱਲ ਹੋਇਆਗਾ।
ਇਸ ਤੋਂ ਬਿਨਾਂ ਪੰਜਾਬ ਦੇ ਜਿਹੜੇ ਡਾਕਟਰ ਸੀਗੇ, ਉਹਨਾਂ ਦਾ Medical Assured Career Progression Scheme ਦੇ ਅਧੀਨ ਉਹਨਾਂ ਦੀ ਤਨਖਾਹ ਜਿਹੜੀ ਵਧਾਈ ਗਈ ਆ, ਉਹਨੂੰ ਵੀ ਅੱਜ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ। ਪਿੱਛੇ ਅਸੀਂ ਵਧਾਈ ਸੀਗੀ, ਅੱਜ ਕੈਬਨਿਟ ਨੇ ਉਹਨੂੰ ਪਾਸ ਕੀਤਾ ਗਿਆ। ਕੈਬਨਿਟ ਕੈਬਨਿਟ ਦਾ ਮੈਮੋਰੰਡਮ ਆਇਆ ਸੀ, ਉਹਨੂੰ ਨਾਲ ਵੀ ਮੈਂ ਸਮਝਦਾ ਅੱਜ ਪੰਜਾਬ ਦੇ ਜਿਹੜੇ ਸਾਡੇ ਸਾਰੇ ਡਾਕਟਰ ਸਾਹਿਬਾਨ ਨੇਗੇ, ਜਿਹੜੇ ਮੈਡੀਕਲ ਖੇਤਰ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ। ਉਹਨਾਂ ਦਾ ਵੀ ਕਾਫੀ ਜਿਹੜਾ ਸੈਲਰੀ ਦੇ ਵਿੱਚ ਵਾਧਾ ਹੋਣ ਜਾ ਰਿਹਾ। ਇਸ ਤੋਂ ਬਿਨਾਂ ਹੋਰ ਜਿਹੜੇ ਪੰਜਾਬ ਦਾ, ਖਾਸ ਕਰਕੇ ਜਿਵੇਂ ਪੇਂਡੂ ਖੇਤਰ ਦੀ ਗੱਲ ਕਰਾਂ, ਪੰਜਾਬ ਦੇ ਪੇਂਡੂ ਖੇਤਰ ਦੀ ਮੈਂ ਗੱਲ ਕਰਾਂ, ਤਾਂ ਜਿਹੜੇ ਪਿੰਡਾਂ ਦੇ ਅੰਦਰ ਪਿੰਡਾਂ ਦੇ ਅੰਦਰ ਚੌਂਕੀਦਾਰੀ ਦੀਆਂ ਸੇਵਾਵਾਂ ਨਿਭਾਉਣ ਵਾਲੇ ਲੋਕ, ਜਿਹੜੇ ਲਗਭਗ ਪੰਜਾਬ ਦੇ ਹਰੇਕ ਪਿੰਡ ਦੇ ਅੰਦਰ ਘੱਟੋ ਘੱਟ ਇੱਕ ਨਹੀਂ ਦੋ ਨੇਗੇ ਚੌਂਕੀਦਾਰ ਪੰਜਾਬ ਸਰਕਾਰ ਵੱਲੋਂ ਲਾਏ ਗਏ ਨੇਗੇ, ਉਹਨਾਂ ਦਾ ਮਿਹਨਤਨਾਮਾ ਜਿਹੜਾ ਸੀਗਾ, ਚੌਂਕੀਦਾਰਾ ਭੱਤਾ ਜਿਹਨੂੰ ਅਸੀਂ ਕਹਿ ਦਿੰਦੇ ਆ, ਮਾਣ ਭੱਤਾ ਜਿਹਨੂੰ ਕਹਿ ਦਿੰਦੇ ਆ, ਪਹਿਲਾਂ ਉਹ ਸਾਢੇ ਬਾਰਾਂ ਸੌ ਰੁਪਇਆ ਪ੍ਰਤੀ ਮਹੀਨਾ ਹੁੰਦਾ ਸੀਗਾ, ਅਸੀਂ ਉਹਨੂੰ ਵਧਾ ਕੇ ਹੁਣ ਪੰਦਰਾਂ ਸੌ ਰੁਪਇਆ ਪ੍ਰਤੀ ਮਹੀਨਾ ਕੀਤਾ ਗਿਆ। ਢਾਈ ਸੌ ਰੁਪਇਆ ਪ੍ਰਤੀ ਮਹੀਨਾ ਉਹਨਾਂ ਦੀ ਮਾਣ ਭੱਤੇ ਦੇ ਵਿੱਚ ਅੱਜ ਵਾਧਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਫੈਸਲੇ ਹੋਏ, ਜਿਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਦੀ ਜਿਹੜੀ ਜ਼ਮੀਨ ਸੀਗੀ, ਜਿਹੜੀ ਸ਼੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਦੀ ਜ਼ਮੀਨ ਸੀ, ਜਿਹੜੀ ਅੱਜ ਦੁਬਾਰਾ Housing and Urban Development Department ਤੋਂ Housing and Urban Development Department ਤੋਂ ਵਾਪਸ ਲੈ ਕੇ ਦੁਬਾਰਾ ਬਿਜਲੀ ਬੋਰਡ ਨੂੰ ਦਿੱਤੀ ਗਈ ਹੈ, ਤਾਂ ਕਿ ਉੱਥੇ ਬਿਜਲੀ ਬੋਰਡ ਆਪਣਾ ਕੋਈ ਵੀ ਹੋਰ ਕੰਮ ਕਰ ਸਕੇ। ਖਾਸ ਕਰਕੇ ਜੇ ਅਸੀਂ ਗੱਲ ਕਰੀਏ ਤਾਂ ਉਹ ਸੋਲਰ ਸੋਲਰ ਪਲਾਂਟ ਲਾਉਣ ਦੀ ਗੱਲ ਹੋਈ ਹੈ ਕਿ ਉੱਥੇ ਸੋਲਰ ਪਲਾਂਟ ਲੱਗੇ ਤਾਂ ਕਿ ਉਹ ਜਿਹੜੀ ਜ਼ਮੀਨ ਆ ਵਰਤੋਂ ਚ ਆ ਸਕੇ। ਨਹੀਂ ਤਾਂ ਜਦੋਂ ਦਾ ਥਰਮਲ ਪਲਾਂਟ ਬੰਦ ਹੋਇਆਗਾ, ਉਹ ਜ਼ਮੀਨ ਜਿਹੜੀ ਆ ਵਰਤੋਂ ਚ ਨਹੀਂ ਆ ਰਹੀ। ਸੋ ਉਹ ਜ਼ਮੀਨ ਜਿਹੜੀ ਆ ਵਾਪਸ ਅੱਜ ਪੀਐਸਪੀਸੀਐਲ ਨੂੰ ਵਾਪਸ ਕੀਤੀ ਆ। ਸੋ ਇਹਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਮੈਂ ਸਮਝਦਾ ਬਿਜਲੀ ਬੋਰਡ ਨੂੰ ਹੋਊਗਾ ਔਰ ਪੰਜਾਬ ਸਰਕਾਰ ਨੂੰ ਹੋਊਗਾ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਜਿਹੜੇ ਈਡੀਸੀ ਦੇ ਚਾਰਜ ਸੀਗੇ, ਜਿਹੜੇ ਡਿਵੈਲਪਮੈਂਟ ਦੇ ਚਾਰਜ ਸੀਗੇ, ਉਹਨਾਂ ਚਾਰਜਸ ਦੇ ਅੰਦਰ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਆ, ਤਾਂ ਕਿ ਉਹਨਾਂ ਨੂੰ ਉਹ ਲੋਕਾਂ ਨੂੰ ਰਾਹਤ ਮਿਲ ਸਕੇ। ਜਿਹੜੇ ਨਾਨ ਕੰਸਟਰਕਸ਼ਨ ਫੀਸ ਸੀਗੀ, ਜਿਨ੍ਹਾਂ ਨੇ ਪਲਾਟ ਲਿਆ ਸੀ ਘਰ ਬਣਾਉਣ ਲਈ, ਪੂਡਾ ਦੇ ਉੱਤੋਂ, ਗਲਾਡਾ ਤੋਂ ਘਰ ਲਿਆ ਸੀ, ਪਰ ਲੇਕਿਨ ਉਹ ਸਮੇਂ ਰਹਿੰਦੇ ਆਪਣਾ ਪਲਾਟ ਜਾਂ ਘਰ ਨਹੀਂ ਬਣਾ ਸਕੇ, ਸੋ ਉਹਨਾਂ ਨੂੰ ਅਸੀਂ ਰਾਹਤ ਦਿੱਤੀ ਆ ਕਿ ਉਹ ਆਪਣਾ ਜਿੰਨਾ ਪੈਸਾ ਬਣਦਾਗਾ ਉਹ ਪੰਜਾਹ ਪਰਸੈਂਟ ਜਮ੍ਹਾਂ ਕਰਵਾ ਦੇਣ, ਤਾਂ ਕਿ ਉਹਨਾਂ ਨੂੰ ਦੁਬਾਰਾ ਪਲਾਟ ਜਿਹੜਾ ਉਹ ਪਲਾਟ ਵੀ ਮਿਲ ਜੂਗਾ ਤੇ ਉਹਦਾ ਸਾਰਾ ਹੋਰ ਰਹਿੰਦਾ ਪੈਸੇ ਮਾਫ। ਤਾਂ ਪੰਜਾਹ ਪਰਸੈਂਟ ਅਸੀਂ ਜਿੰਨਾ ਇੰਟਰਸਟ ਤੇ ਪੈਨਲਟੀ ਚ ਆਉਂਦਾ ਤਾਂ ਪੰਜਾਹ ਪਰਸੈਂਟ ਵੇਵ ਕੀਤਾ ਗਿਆ, ਤਾਂ ਕਿ ਉਹ ਸਾਰੇ ਜਿਹੜੇ ਨੇ ਆਪਣੇ ਦੁਬਾਰਾ ਬਣਾ ਲੈਣ। ਇਸੇ ਤਰੀਕੇ ਜਿਵੇਂ IT industry ਦੇ ਜਾਂ IT industry ਦੇ ਕੇਸ ਨੇਗੇ, ਪਲੀਜ਼। ਹਾਂਜੀ, ਮੈਂ ਕਰਦਾ ਕਰਦਾ ਪਲੀਜ਼ ਕਰਦਾ, ਬਾਅਦ ਚ ਕਰਾ ਲਾਂਗਾ। ਜਿਹੜੇ ਪਲਾਟ ਨੇਗੇ, ਪਲਾਟ ਦੇ ਅੰਦਰ ਇਹ ਆ ਕਿ ਤੁਸੀਂ ਆਪਣਾ ਜਿਹੜਾ ਪਲਾਟ ਲਿਆ, ਜਿਹੜਾ ਡਿਫਾਲਟਰ ਹੋ ਗਿਆ, ਜਿਹਨੇ ਨਾਨ ਕੰਸਟਰਕਸ਼ਨ ਫੀਸ ਵੀ ਨਹੀਂ ਭਰੀ ਔਰ ਸਮਾਂ ਰਹਿੰਦੇ ਆਪਣਾ ਪਲਾਟ ਨਹੀਂ ਬਣਾਇਆ, ਤਾਂ ਉਹ ਆਪਣਾ ਪਲਾਟ ਜਿਹੜਾ ਬਣਾ ਸਕਦਾਗਾ। ਉਹਦੇ ਅੰਦਰ ਉਹਨੂੰ ਜਿਹੜੇ ਚਾਰਜਸ ਨੇਗੇ, ਉਹਨਾਂ ਦੇ ਅੰਦਰ ਪੰਜਾਹ ਪਰਸੈਂਟ ਅਸੀਂ ਛੋਟ ਦਿੱਤੀ ਆ। ਪੰਜਾਹ ਪਰਸੈਂਟ ਨਾਨ ਕੰਸਟਰਕਸ਼ਨ ਏਰੀਏ ਦੇ ਵਿੱਚ ਪੰਜਾਹ ਪਰਸੈਂਟ ਫੀਸ ਛੋਟ ਦਿੱਤੀ ਆ। ਇਸੇ ਤਰੀਕੇ ਜਿਨ੍ਹਾਂ ਲੋਕਾਂ ਨੇ ਜਿਹੜੇ IT ਦੇ ਖੇਤਰ ਦੇ ਅੰਦਰ ਜਾਂ ਹੋਰ ਕੰਪਨੀ ਦੇ ਖੇਤਰ ਦੇ ਅੰਦਰ ਆਪਣਾ ਜਿਹੜਾ ਸਮਾਂ ਰਹਿੰਦਾ ਉਹਨਾਂ ਨੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਨੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਡਿਪਾਰਟਮੈਂਟ ਨੇ ਜਿਹਨਾਂ ਨੂੰ ਕਿਹਾ ਸੀ ਕਿ ਅਸੀਂ ਪੋਜੈਸ਼ਨ ਦੁਬਾਰਾ ਲੈ ਲਿਆ, ਉਹਨਾਂ ਨੇ ਆਪਣਾ ਸਮੇਂ ਰਹਿੰਦੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ, ਅਸੀਂ ਉਹਨਾਂ ਨੂੰ ਢਾਈ ਪਰਸੈਂਟ ਹੋਰ ਵਾਧੇ ਦੇ ਨਾਲ ਕਿਹਾ ਕਿ ਤੁਸੀਂ ਜਿਹੜੀ ਜਿੰਨੇ ਦੀ ਤੁਹਾਨੂੰ ਪ੍ਰਾਪਰਟੀ ਅਲਾਟ ਹੋਈ ਸੀ, ਮੰਨ ਲਓ ਕਿਸੇ ਨੂੰ ਦੋ ਕਰੋੜ ਦੀ ਹੋਈ ਸੀ, ਚਾਰ ਕਰੋੜ ਦੀ ਹੋਈ ਸੀ, ਉਹਦਾ ਢਾਈ ਪਰਸੈਂਟ ਹੋਰ ਪੈਸੇ ਜਮ੍ਹਾਂ ਕਰਾ ਕੇ ਉਹ ਆਪਣਾ ਕੰਸਟਰਕਸ਼ਨ ਟਾਈਮ ਵਧਾ ਸਕਦਾਗਾ ਤੇ ਆਪਣਾ ਟਾਈਮ ਦੇ ਨਾਲ ਆਪਣੀ ਜਿਹੜੀ ਆ ਉਹ ਪ੍ਰੋਜੈਕਟ ਨੂੰ ਪੂਰਾ ਕਰ ਸਕਦਾਗਾ। ਇਹ ਜਿਹੜੇ ਵੱਡੇ ਫੈਸਲੇ ਆ ਅੱਜ ਦੀ ਹੋਏ ਨੇਗੇ। ਇਸ ਤੋਂ ਬਿਨਾ ਇੱਕ ਅਹਿਮ ਫੈਸਲਾ, ਕਿਉਂਕਿ ਜਦੋਂ ਵੀ ਕੋਈ ਜਦੋਂ ਵੀ ਕੋਈ ਰੀਅਲ ਅਸਟੇਟ ਵਾਲਾ ਜਦੋਂ ਪੂਡਾ ਦਾ ਕੋਈ ਵੀ ਕਲੋਨੀ ਕੱਟਦਾਗਾ, ਤਾਂ ਉਹਨੂੰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲਈ ਪੰਜ ਪਰਸੈਂਟ ਜਗ੍ਹਾ ਛੱਡਣੀ ਹੁੰਦੀ ਹੈ। ਉੱਨੀ ਸੌ ਪਚਾਨਵੇਂ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਆ ਗਿਆ, ਲਗਭਗ ਲੰਬਾ ਸਮਾਂ, ਤੀਹ ਸਾਲ ਦੇ ਸਮੇਂ ਦੌਰਾਨ ਇੱਕ ਵੀ ਪਲਾਟ ਕਿਸੇ ਵੀ ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਨਹੀਂ ਮਿਲਿਆ। ਪੰਜਾਬ ਦੇ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਨਾਲ, ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਪੁਰਾਣੀਆਂ ਸਰਕਾਰਾਂ, ਕਾਂਗਰਸ ਪਾਰਟੀ ਦੀ ਸਰਕਾਰ, ਅਕਾਲੀ ਦਲ ਬੀਜੇਪੀ ਦੀ ਸਰਕਾਰ, ਇਹਨਾਂ ਦੋ ਦੋ ਤਿੰਨ ਤਿੰਨ ਜਿਹੜੀਆਂ ਪਾਰੀਆਂ ਖੇਡ ਕੇ ਚਲੀਆਂ ਗਈਆਂ, ਤਿੰਨ ਤਿੰਨ ਵਾਰ ਸਰਕਾਰਾਂ ਬਣਾ ਲਈਆਂ, ਪਰ ਕਦੇ ਵੀ ਕਿਸੇ ਨੇ ਪੰਜਾਬ ਦੇ ਗਰੀਬ ਲੋਕਾਂ ਵੱਲ, ਇਕਨੋਮਿਕਲੀ ਵੀਕਰ ਸੈਕਸ਼ਨ ਵੱਲ ਧਿਆਨ ਨਹੀਂ ਦਿੱਤਾ। ਲਗਭਗ ਸ਼ੇਅਰ ਕਰਾਂਗੇ। ਸੋ ਇਸ ਤੋਂ ਬਿਨਾ ਇੱਕ ਦੋ ਹੋਰ ਛੋਟੇ ਰਹਿ ਗਏ ਜਿਹੜੇ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਸਰਕਾਰ ਨੇ ਅੱਜ ਇੱਕ ਹੋਰ ਫੈਸਲਾ ਕੀਤਾ ਹੈਗਾ ਕਿ ਜਿਹੜੇ ਐਸਿਡ ਅਟੈਕ ਦੇ ਵਿਕਟਮ ਨੇਗੇ, ਜਦੋਂ ਕਿਸੇ ਤੇ ਐਸਿਡ ਅਟੈਕ ਹੋ ਜਾਂਦਾਗਾ, ਉਹਦੇ ਵਿਕਟਮ ਨੇਗੇ, ਉਹਨਾਂ ਨੂੰ ਅੱਠ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪਹਿਲਾਂ ਪੈਨਸ਼ਨ ਮਿਲਦੀ ਸੀਗੀ, ਉਹ ਅਸੀਂ ਵਧਾ ਕੇ ਦਸ ਹਜ਼ਾਰ ਰੁਪਇਆ ਮਹੀਨਾ ਕੀਤੀ ਆ। ਔਰ ਇਹਦੇ ਨਾਲ ਹੀ ਇਹ ਵੀ ਅਪਰੂਵ ਕੀਤਾਗਾ ਕਿ ਜਿਹੜੇ ਐਸਿਡ ਅਟੈਕ ਦੇ ਅੰਦਰ ਜੈਂਡਰ ਜਿਹੜੀ ਆ ਥਰਡ ਜੈਂਡਰ ਸੀ, ਉਹਨੂੰ ਵੀ ਇਹਦੇ ਅੰਦਰ ਅਸੀਂ ਜਿਹੜਾ ਹੈਗਾ ਇਨਕਲੂਡ ਕੀਤਾਗਾ, ਤਾਂ ਕਿ ਟਰਾਂਸਜੈਂਡਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀ ਇਸ ਸਕੀਮ ਦੇ ਅੰਦਰ ਆ ਸਕਣਗੇ। ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਦੀ ਕੈਬਨਿਟ ਨੇ ਲਿਆ ਗਿਆ। ਸੋ ਮੇਰਾ ਕਹਿਣ ਦਾ ਭਾਵ, ਲਗਾਤਾਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਪੱਖੀ ਫੈਸਲਾ ਲੈ ਰਹੀ ਆ। ਸੋ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਮੁਲਾਜ਼ਮਾਂ ਲਈ ਆ, ਬਹੁਤ ਲੰਬੇ ਅਰਸੇ ਤੋਂ ਇਹ ਫੈਸਲਾ ਪੈਂਡਿੰਗ ਪਿਆ ਸੀਗਾ, ਪੁਰਾਣੀ ਸਰਕਾਰਾਂ ਨੇ ਕਰਕੇ ਕਦੇ ਇਹ ਲਾਗੂ ਨਹੀਂ ਹੋਇਆ ਸੀਗਾ। ਉਹ ਵੀ ਅੱਜ ਫੈਸਲਾ ਅਸੀਂ ਅੱਜ ਦੀ ਕੈਬਨਿਟ ਨੇ ਲਾਗੂ ਕੀਤਾਗਾ, ਕਿਉਂਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਰਿਵਾਈਜ਼ਡ ਪੇ ਤੇ ਪੈਨਸ਼ਨ ਲੀਵ ਇੰਕਰੀਮੈਂਟ ਦਾ ਫੈਸਲਾ ਹੋਇਆ ਸੀਗਾ। ਪੁਰਾਣੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਪਰ ਲੇਕਿਨ ਬਕਾਏ ਜਿਹੜੇ ਸੀਗੇ ਬਕਾਏ ਜਿਹੜੇ ਸੀਗੇ ਉਹ ਪੰਜਾਬ ਦੇ ਮੁਲਾਜ਼ਮਾਂ ਨੂੰ ਨਹੀਂ ਮਿਲੇ ਸੀ। ਇਹਦੇ ਨਾਲ ਲਗਭਗ ਪੰਜਾਬ ਦੇ ਖਜ਼ਾਨੇ ਉੱਤੇ ਚੌਦਾਂ ਹਜ਼ਾਰ ਕਰੋੜ ਤੋਂ ਚੌਦਾਂ ਹਜ਼ਾਰ ਕਰੋੜ ਤੋਂ ਉੱਪਰ ਦਾ ਬੋਝ ਪੈਣਾ ਸੀਗਾ। ਉਹਦੇ ਲਈ ਅਸੀਂ ਇੱਕ ਡਿਟੇਲਡ ਜਿਹੜਾ ਡਿਟੇਲ ਸਕੀਮ ਤਿਆਰ ਕੀਤੀ ਆ ਕਿ ਕਿਸ ਤਰ੍ਹਾਂ ਪਹਿਲਾਂ ਉਹ ਸਕੀਮ ਦਾ ਲਾਭ ਪੈਨਸ਼ਨਰਾਂ ਨੂੰ ਮਿਲੂਗਾ ਪਹਿਲਾਂ, ਉਸ ਤੋਂ ਬਾਅਦ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲੂਗਾ ਜਿਹੜੇ ਸਰਵਿੰਗ EMPLOYEE ਨੇਗੇ, ਕਿਉਂਕਿ ਇਹਦੇ ਵਿੱਚ ਕਿ ਜਿੰਨਾ ਸਾਲ ਤੋਂ ਉੱਪਰ ਆ, ਪਚਾਸੀ ਸਾਲ ਤੋਂ ਉੱਪਰ ਆ ਗਈ ਜਿਹੜੇ ਪੈਨਸ਼ਨਾਂ ਦੀ ਉਮਰ, ਜਾਂ ਉਹਨਾਂ ਦਾ ਉਹਨਾਂ ਦੇ ਜੇਕਰ ਉਹ ਅਕਾਲ ਚਲਾਣਾ ਕਰਕੇ ਤਾਂ ਉਹਨਾਂ ਦੀ ਫੈਮਿਲੀ ਨੂੰ ਪੈਸੇ ਮਿਲਣਗੇ। ਸੋ ਅਸੀਂ ਫੈਸਲਾ ਜਿਹੜਾ ਹੈਗਾ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ ਵੀਹ ਸੌ ਚੌਵੀ ਤੇ ਪੱਚੀ ਦੇਵਾਂਗੇ, ਵੀਹ ਸੌ ਚੌਵੀ ਪੱਚੀ ਦੇਵਾਂਗੇ ਤਿੰਨ ਕਿਸ਼ਤਾਂ ਦੇ ਅੰਦਰ। ਇਸੇ ਤਰ੍ਹਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਹੈ ਪਚੱਤਰ ਤੋਂ ਪਚਾਸੀ ਸਾਲ ਦੀ, ਫਿਰ ਇਸੇ ਤਰੀਕੇ ਜਿਹੜੇ ਆਉਣ ਵਾਲੇ ਸਮੇਂ 'ਚ ਮੁਲਾਜ਼ਮ ਨੇ ਦੋ ਹਜ਼ਾਰ ਸੋਲਾਂ ਤੋਂ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਇਹ ਸਾਰੇ ਫੈਸਲੇ ਅਸੀਂ ਕੀਤੇ ਨੇ। ਇਹ ਸਕੀਮ ਸਾਡੀ ਡਿਟੇਲ ਜਿਹੜੀ ਹੈਗੀ ਆ, ਜਿਵੇਂ ਜਿਵੇਂ ਸੋਲਾਂ ਸਤਾਰਾਂ ਦੀ ਗੱਲ ਕਰਾਂ ਤਾਂ ਪੰਦਰਾਂ ਕਿਸ਼ਤਾਂ 'ਚ ਅਸੀਂ ਵੀਹ ਸੌ ਪੱਚੀ ਤੋਂ ਸ਼ੁਰੂ ਕਰਾਂਗੇ, ਫਿਰ ਛੱਬੀ ਤੋਂ ਸ਼ੁਰੂ ਕਰਾਂਗੇ, ਫਿਰ ਜਿਹੜਾ ਅਠਾਈ ਤੋਂ ਸ਼ੁਰੂ ਕਰਾਂਗੇ। ਇਹ ਜਿਹੜਾ ਅਸੀਂ ਕਰਕੇ ਅੱਜ ਪੰਜਾਬ ਦੇ ਮੈਂ ਸਮਝਦਾ ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡਾ ਦਿਨ ਹੈਗਾ ਕਿ ਅੱਜ ਜਿਹੜਾ ਉਹਨਾਂ ਦਾ ਪੁਰਾਣਾ ਬਕਾਇਆ ਪਿਆ ਸੀਗਾ ਉਹਦਾ ਅਸੀਂ ਫੈਸਲਾ ਕੀਤਾਗਾ ਕਿ ਉਹ ਕਿਸ਼ਤਾਂ ਦੇ ਰੂਪ ਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਦੇਵਾਂਗੇ, ਕਿਉਂਕਿ ਨਹੀਂ ਤਾਂ ਸਾਰੇ ਮੁਲਾਜ਼ਮ ਜਿਹੜੇ ਸੀਗੇ ਉਹ ਲਗਾਤਾਰ ਕੋਈ ਅਦਾਲਤਾਂ ਜਾ ਰਿਹਾ ਸੀ, ਕੋਈ ਕਿਤੇ ਜਾ ਰਿਹਾ ਸੀਗਾ। ਇਹ ਵੱਡਾ ਅਹਿਮ ਫੈਸਲਾ ਕੀਤਾ ਗਿਆ। ਲਗਭਗ ਚੌਦਾਂ ਹਜ਼ਾਰ ਕਰੋੜ ਤੋਂ ਉੱਪਰ ਦਾ ਬੋਝ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਸਰਕਾਰ ਤੇ ਪਊਗਾ ਔਰ ਇਹਨੂੰ ਅਸੀਂ ਦੋ ਹਜ਼ਾਰ ਅਠਾਈ ਤੱਕ ਜਿਹੜਾ ਹੈਗਾ ਕੰਪਲੀਟ ਕਰਨ ਦਾ ਪ੍ਰੋਗਰਾਮ ਬਣਾਇਆ ਹੈਗਾ। ਕਿਸ਼ਤਾਂ ਦੇ ਰੂਪ ਵਿੱਚ ਹੁਣ ਤੋਂ ਸ਼ੁਰੂ ਹੋਊਗਾ, ਇਸ ਸਾਲ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਅਠਾਈ ਤੱਕ ਇਹ ਸਕੀਮ ਜਿਹੜੀ ਆ ਅਪਰੂਵ ਹੋਊਗੀ। ਹਾਂ, ਇਸ ਦੇ ਵਿੱਚ ਜੇਕਰ ਸਾਡੇ ਕੋਲੇ ਮਾਲੀਆ ਰੈਵਨਿਊ ਹੋਰ ਵਧਦਾ ਗਿਆ ਤਾਂ ਇਹਨੂੰ ਪਹਿਲਾਂ ਅਸੀਂ ਪ੍ਰੀਪੋਨ ਕਰ ਲਵਾਂਗੇ। ਜੇਕਰ ਸਾਡੇ ਕੋਲ ਪੈਸੇ ਜ਼ਿਆਦਾ ਆ ਜਾਂਦੇ ਨੇ ਖਜ਼ਾਨੇ ਵਿੱਚ ਤਾਂ ਅਸੀਂ ਇਹਨੂੰ ਪ੍ਰੀਪੋਨ ਵੀ ਕਰ ਲਾਂਗੇ, ਪਰ ਲੇਕਿਨ ਅਸੀਂ ਡਿਟੇਲ ਪ੍ਰੋਗਰਾਮ ਜਿਹੜਾ ਹੈਗਾ ਉਹ ਵੀਹ ਸੌ ਅਠਾਈ ਤੱਕ ਬਣਾਇਆਗਾ। ਨਹੀਂ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਪੇ ਸਕੇਲ ਜ਼ਰੂਰ ਦਿੱਤਾ, ਪਰ ਲੇਕਿਨ ਮੁਲਾਜ਼ਮਾਂ ਨੂੰ ਬਕਾਏ ਪੈਸੇ ਨਹੀਂ ਦਿੱਤੇ ਸੀ। ਬਹੁਤ ਵੱਡਾ ਧੋਖਾ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਬਕਾਏ ਮਿਲਣਗੇ। ਸੋ ਇਹ ਬਹੁਤ ਵੱਡਾ ਇੱਕ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਪੰਜਾਬ ਦੇ ਮੁਲਾਜ਼ਮਾਂ ਦੇ ਪੱਖ 'ਚ।
ਇਸ ਪੁਆਇੰਟ ਨੂੰ ਰਿਪੀਟ ਕਰ ਦਿਓ।
ਇਹ ਬਕਾਇਆ ਦੱਸ ਦਿਓ ਕਾਹਦਾ ਵਾਸਤੇ?
ਹਾਂ, ਇੱਕ ਕਾਹਦਾ ਉਹ ਜਿਹੜਾ ਤੁਸੀਂ ਜਿੱਦਾਂ ਦੱਸਿਆ ਕਿੱਦਾਂ ਕਿਸ਼ਤਾਂ ਵਾਲਾ, ਇੱਕ ਵਾਰ ਰਿਪੀਟ
ਮੁਲਾਜ਼ਮਾਂ ਦੀ ਗੱਲ ਕਰ।
ਡੇਢ ਤੋਂ ਸਰ, ਡੇਢ ਤੋਂ।
ਦੇਖੋ, ਇਹ ਛੇਵਾਂ ਤਨਖਾਹ ਕਮਿਸ਼ਨ ਸੀ ਨਾ ਜਿਹੜਾ ਜਿਹੜਾ ਛੇਵਾਂ ਤਨਖਾਹ ਕਮਿਸ਼ਨ ਸੀ, ਉਹਦੇ ਏਰੀਅਰ ਦੇ ਭੁਗਤਾਨ ਦੀ ਗੱਲ ਆ। ਉਹਦਾ ਏਰੀਅਰ ਸੀਗਾ ਉਹ ਜਿਵੇਂ ਜਿਵੇਂ ਤੁਹਾਨੂੰ ਦੱਸਿਆਗਾ, ਉਹ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਲਾਗੂ ਹੋਣਾ ਸੀਗਾ।